Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਆਪਾਂ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਦਾ ਰੌਲਾ ਰੱਪਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਘਰਾਂ ਦੀ ਮਾਰਕੀਟ ਠੰਡੀ ਆ। ਤੀਜਾ, ਟੈਕਸਸ ਦੇ ਵਿੱਚ ਕਾਲਜਾਂ ਤੇ ਯੂਨੀਵਰਸਿਟੀਆਂ ਸੰਬੰਧੀ ਅਪਡੇਟ ਆ। ਚੌਥੀ ਗੱਲਬਾਤ, ਮਾਈਕ ਪੈਂਸ ਨੇ ਟਰੰਪ ਦੀ ਆਲੋਚਨਾ ਕੀਤੀ ਹੈ ਤੇ ਆਖਰ ਦੇ ਵਿੱਚ ਮੈਟਾ ਦੀ AI ਬਾਰੇ ਚਰਚਾ ਕਰਾਂਗੇ। ਇਹ ਤੋਂ ਪਹਿਲਾਂ ਕਿ ਆਪਾਂ ਗੱਲਬਾਤ ਸ਼ੁਰੂ ਕਰੀਏ ਇਮੀਗ੍ਰੇਸ਼ਨ ਨੀਤੀ ਬਾਰੇ, ਅੱਜ ਮਾਰਕ ਕਾਰਨੀ, ਕੈਨੇਡਾ ਦੇ ਪ੍ਰਧਾਨ ਮੰਤਰੀ, ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਕਾਫੀ ਸਾਰਥਕ ਸਿੱਟੇ ਨਿਕਲਣ ਦੀ ਆਸ ਆ। ਜਿੱਥੇ ਰਾਸ਼ਟਰਪਤੀ ਟਰੰਪ ਨੇ ਕੈਨੇਡਾ ਨੂੰ ਇੱਕ ਵਾਰੀ ਫਿਰ 51 ਸਟੇਟ ਬਣਾਉਣ ਦੀ ਗੱਲ ਮਾਰਕ ਕਾਰਨੀ ਦੇ ਸਾਹਮਣੇ ਕੀਤੀ ਕਿ ਕੈਨੇਡਾ ਨੂੰ ਫਾਇਦਾ ਹੋਊਗਾ, ਕੈਨੇਡਾ ਦੇ ਲੋਕਾਂ ਨੂੰ ਫਾਇਦਾ ਹੋਊਗਾ, ਬਹੁਤ ਸਾਰਾ ਇਹਨਾਂ ਨੂੰ ਬੈਨੀਫਿਟ ਹੋਣਗੇ, ਅਸੀਂ ਮਿਲਟਰੀ support ਕਰਾਂਗੇ। ਉਹਦੇ ਤੋਂ ਬਾਅਦ ਮਾਰਕ ਕਾਰਨੀ ਦਾ ਜਿਹੜਾ ਬਿਆਨ ਸੀ, ਉਹ ਬਹੁਤ ਮਹੱਤਵਪੂਰਨ ਸੀ। ਮਾਰਕ ਕਾਰਨੀ ਨੇ ਕਿਹਾ ਕਿ ਤੁਸੀਂ ਰਾਸ਼ਟਰਪਤੀ ਟਰੰਪ ਨੂੰ ਸੰਬੋਧਨ ਕਰਕੇ ਕਿ ਜਿੱਦਾਂ ਤੁਸੀਂ ਰੀਅਲ ਸਟੇਟ ਤੋਂ ਆ ਤੇ ਤੁਹਾਨੂੰ ਪਤਾ ਆ ਕਿ ਕੁਝ ਥਾਵਾਂ ਵਿਕਾਊ ਨਹੀਂ ਹੁੰਦੀਆਂ, ਇਸੇ ਤਰ੍ਹਾਂ ਕੈਨੇਡਾ ਕਦੇ ਵੀ ਵਿਕਾਊ ਨਹੀਂ ਸੀ ਤੇ ਨਾ ਹੀ ਇਹ ਕਦੇ ਇਹ ਜਿਹੜਾ ਵਿਕਾਊ ਹੋਣਾ ਆ। ਉਹ ਕਹਿੰਦੇ, ਮੈਂ ਕੈਂਪੇਨ ਦੇ ਦੌਰਾਨ ਕੈਨੇਡਾ ਦੇ ਮਾਲਕਾਂ ਨਾਲ ਗੱਲ ਕੀਤੀ ਹੈ, ਮਾਲਕਾਂ ਨਾਲ ਗੱਲ ਮਤਲਬ ਕੀਤੀ ਹੈ ਕਿ ਲੋਕਾਂ ਦੇ ਨਾਲ, ਤੇ ਇਹ ਕੈਨੇਡਾ ਵਿਕਾਊ ਨਹੀਂ ਆ। ਸੋ ਇਹਦੇ ਤੋਂ ਬਾਅਦ ਹੁਣ ਲੱਗਦਾ ਹੈ ਕਿ ਕਾਫੀ ਸਾਰਥਕ ਸਿੱਟੇ ਜਿਹੜੇ ਉਹ ਨਿਕਲਣਗੇ। ਹੁਣ ਅਮਰੀਕਾ ਦੀਆਂ ਇਮੀਗ੍ਰੇਸ਼ਨ ਸੰਬੰਧੀ ਕੁਝ ਅਪਡੇਟਸ ਨੇ, ਕੁਝ ਰੌਲੇ ਰੱਪੇ ਨੇ। ਇੱਕ ਤੇ ਕੱਲ੍ਹ ਦਾ ਜਿਹੜੀ ਖਬਰ ਆ, ਉਹ ਚਰਚਾ ਦੇ ਵਿੱਚ ਚੱਲ ਰਹੀ ਹੈ ਕਿ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ $1000 ਲੈ ਲਓ, ਅਮਰੀਕਾ ਛੱਡ ਜਾਓ। ਜਿਹੜੇ ਕੱਚੇ ਬੰਦੇ ਆ, ਉਹਨਾਂ ਨੂੰ ਸਿੱਧਾ ਸਿੱਧਾ ਉਹਨਾਂ ਨੇ ਕਹਿ ਦਿੱਤਾ ਕਿ ਤੁਹਾਨੂੰ ਅਸੀਂ ਆਪਸ਼ਨ ਦਿੰਦੇ ਆ, ਇੱਕ CBP app ਆ, ਉਸ ਐਪ ਦੇ ਉੱਤੇ ਜਾ ਕੇ ਤੁਸੀਂ ਇੰਟੈਂਟ ਟੂ ਡਿਪਾਰਟ ਕਰ ਦਿਓ ਕਿ ਮੈਂ ਵਾਪਸ ਜਾਣਾ ਚਾਹੁੰਦਾ ਆ, ਤੇ ਅਸੀਂ ਤੁਹਾਨੂੰ ਬਾਇੱਜ਼ਤ ਟਿਕਟ ਲੈ ਕੇ ਦੇਵਾਂਗੇ, $1000 ਕੋਲੋਂ ਦੇਵਾਂਗੇ ਤੇ ਤੁਸੀਂ ਸਾਡਾ ਦੇਸ਼ ਛੱਡ ਜਾਓ। ਜਿਹੜੇ ਕੱਚੇ ਨੇ, ਜਿਹੜੇ ਅਨਡਾਕੂਮੈਂਟਡ ਨੇ। ਇਹਦੇ ਨਾਲ ਫਾਇਦਾ ਕੀ ਹੈ? ਹੁਣ ਦੇਖੋ, ਸਰਕਾਰ ਕੋਸ਼ਿਸ਼ ਕਰ ਰਹੀ ਹੈ ਕੱਚਿਆਂ ਨੂੰ ਕੱਢਣ ਦੀ। ਇੱਕ ਬੰਦੇ ਨੂੰ ਕੱਢਣ ਦੇ ਉੱਤੇ $17,000 ਲੱਗਦਾ ਅਮਰੀਕਾ ਦੀ ਸਰਕਾਰ ਦਾ। ਇਹ ਜੇ ਇਕੱਲਾ ਟਿਕਟ ਤੇ $1000 ਨਾਲ ਸਰ ਜਾਵੇ ਤੇ ਬਹੁਤ ਫਾਇਦਾ ਹੈ ਸਰਕਾਰ ਨੂੰ, 70% ਤੱਕ ਪੈਸਾ ਬਚ ਜੂਗਾ ਉਹਨਾਂ ਦਾ। ਹੁਣ ਜੇ ਪਰ ਦੂਜਾ ਇਹ ਆ ਵੀ ਜਾਊਗਾ ਕੋਈ? ਇੱਕ ਬੰਦੇ ਨੇ ਪਤਾ ਲੱਗਿਆ ਕਿ ਹਜੇ ਤੱਕ ਉਹਨੇ ਕਿਹਾ ਵੀ ਭਾਈ ਭੇਜ ਦਿਓ ਮੈਨੂੰ, ਟਿਕਟ ਲੈ ਦਿਓ ਤੇ ਨਾਲ $1000 ਦੇ ਦਿਓ, ਮੈਂ ਚਲੇ ਜਾਣਾ। ਪਰ ਲੱਗਦਾ ਨਹੀਂ ਬਹੁਤੇ ਲੋਕ ਜਾਣਗੇ, ਕਿਉਂਕਿ ਮਸੀਂ ਤੇ ਬੰਦਾ ਅਮਰੀਕਾ ਪਹੁੰਚਦਾ, ਉਹ ਕਿੱਥੋਂ $1000 ਬਦਲੇ ਅਮਰੀਕਾ ਛੱਡ ਕੇ ਜਾਂਦਾ, ਭਾਵੇਂ ਕੱਚਾ ਹੀ ਹੋਵੇ। ਸਰਕਾਰ ਨੇ ਇਹਦੇ ਨਾਲ ਇਹ ਕਿਹਾ ਕਿ ਅਸੀਂ ਅਰੈਸਟ ਨਹੀਂ ਕਰਾਂਗੇ ਤੁਹਾਨੂੰ, ਕਿ ਜੇ ਤੁਸੀਂ ਆਪਣੇ ਆਪ ਦੇਸ਼ ਛੱਡ ਕੇ ਜਾਂਦੇ ਆ, ਅਸੀਂ ਜਿਹੜਾ ਆ ਤੁਹਾਨੂੰ ਅਰੈਸਟ ਨਹੀਂ ਕਰਾਂਗੇ ਤੇ ਨਾ ਤੁਹਾਨੂੰ ਅਸੀਂ ਡਿਟੇਨ ਕਰਾਂਗੇ ਕੋਈ ਇੱਦਾਂ ਦੀ ਗੱਲਬਾਤ ਦੇ ਦੌਰਾਨ ਵੀ ਜੇ ਤੁਸੀਂ ਉਹ ਐਪ ਦੇ ਉੱਤੇ ਲਿਖ ਦਿੱਤਾ, ਪਾ ਦਿੱਤਾ ਵੀ ਮੈਂ ਜਾਣਾ ਚਾਹੁੰਦਾ, ਤੇ ਤੁਹਾਨੂੰ ਅਸੀਂ ਡਿਟੇਨ ਵੀ ਨਹੀਂ ਕਰਾਂਗੇ। ਦੂਜੀ ਇਹਦੇ 'ਚ ਖਾਸ ਗੱਲ ਉਹਨਾਂ ਨੇ ਇਹ ਦੱਸੀ ਆ ਕਿ ਮੁੜ ਕੇ ਤੁਸੀਂ ਕਾਨੂੰਨੀ ਤੌਰ 'ਤੇ ਵਾਪਸ ਆ ਸਕਦੇ ਆ। ਸਰਕਾਰ ਇਹ ਕਹਿੰਦੀ ਆ ਕਿ ਜਿਹੜੇ ਲੋਕ ਇਸ ਤਰੀਕੇ ਨਾਲ ਜਾਣਗੇ, ਉਹਨਾਂ ਨੂੰ ਮੁੜ ਕੇ ਅਲਾਉ ਕੀਤਾ ਜਾ ਸਕਦਾ ਵੀ ਤੁਸੀਂ ਦੁਬਾਰਾ ਅਮਰੀਕਾ ਦੇ ਵਿੱਚ ਕਾਨੂੰਨੀ ਤੌਰ ਦੇ ਉੱਤੇ ਆ ਸਕਦੇ ਆ। ਪਰ ਇਹਨੂੰ ਐਕਸਪਲੇਨ ਨਹੀਂ ਕੀਤਾ ਉਹਨਾਂ ਨੇ ਵੀ ਕਿੱਦਾਂ। ਦੇਖੋ, ਹੁਣ ਜਿਹੜੇ ਬੰਦੇ ਨੂੰ ਕੱਢਿਆ ਇੱਥੋਂ, ਜਿਹੜਾ ਬੰਦਾ ਕੱਚਾ ਆ, ਉਹ ਤੇ ਕਿੱਦਾਂ ਆ ਸਕਦਾ ਮੁੜ ਕੇ, ਇਹ ਤੇ ਲੋਕਾਂ ਨੂੰ ਵੀ ਪਤਾ ਨਾ। ਪਰ ਦੂਜੀ ਗੱਲ ਆ ਵੀ ਜੇ ਇਹਨਾਂ ਨੇ ਫੜ ਕੇ ਤੋਰਿਆ, ਉਹ ਤਾਂ ਬਿਲਕੁਲ ਨਹੀਂ ਆ ਸਕਦਾ। ਸੋ ਇਹਦਾ ਜਿਹੜਾ ਗੱਲ ਸੋਚਣ ਵਾਲੀ ਇਦਾਂ ਲੱਗਦੀ ਕਿ ਇਹਨਾਂ ਦਾ ਇਰਾਦਾ ਇਹ ਆ ਕਿ ਉਹਦੇ ਕੋਲੇ ਫੇਰ ਵੀ ਚਾਂਸਸ ਆ ਕਿ ਜਿਹੜਾ ਆਪ ਗਿਆ ਉਹਦੇ ਕੋਲੇ ਕਿ ਉਹ ਵਾਪਸ ਆ ਸਕੇ। ਰਾਸ਼ਟਰਪਤੀ ਟਰੰਪ ਦਾ ਵਾਅਦਾ ਆਇਆ ਐਤਕੀ ਕਿ 1 ਮਿਲੀਅਨ ਬੰਦਾ ਵਾਪਸ ਭੇਜਣਾ, ਔਰ ਇਹਦਾ ਰੌਲਾ ਰੱਪਾ ਬਹੁਤ ਪਿਆ ਆ। ਮਿਲੀਅਨ ਬੰਦਾ ਜਿਹੜਾ ਇਹਨਾਂ ਨੇ ਵਾਪਸ ਭੇਜਣਾ ਆ ਆਪਣੀ ਇਸ ਟਰਮ ਦੇ ਵਿੱਚ। ਪਹਿਲੀ ਟਰਮ ਦੇ ਵਿੱਚ ਇਹਨਾਂ ਨੇ 9 ਲੱਖ ਕੁਛ ਹਜ਼ਾਰ ਭੇਜਿਆ ਸੀ। ਹੁਣ ਰੌਲਾ ਇਹ ਆ ਕਿ ਇਮੀਗ੍ਰੇਸ਼ਨ ਦਾ ਰੌਲਾ ਟਰੰਪ ਬਾਰੇ ਬਹੁਤ ਪੈ ਰਿਹਾ। ਡੋਨਲਡ ਟਰੰਪ ਦੀ ਇਸ ਟਰਮ ਦੇ ਵਿੱਚ ਰੌਲਾ ਬਹੁਤ ਪੈ ਰਿਹਾ, ਬੰਦੇ ਉਹਨੇ ਜ਼ਿਆਦਾ ਡਿਪੋਰਟ ਨਹੀਂ ਕੀਤੇ। ਬਰਾਕ ਓਬਾਮਾ ਦੀ ਜਦੋਂ ਟਰਮ ਸੀ, ਉਹਨੇ 3 ਮਿਲੀਅਨ 30 ਲੱਖ ਬੰਦਾ ਭੇਜਿਆ ਸੀ ਵਾਪਸ, ਬਾਹਰ ਕੱਢਿਆ ਅਮਰੀਕਾ ਤੋਂ। ਇਹ ਤੇ ਮਤਲਬ ਇਹਨਾਂ ਨੇ 1 ਲੱਖ 10 ਲੱਖ ਭੇਜਿਆ ਸੀ, 1 ਮਿਲੀਅਨ, ਹੁਣ ਵੀ ਮਤਲਬ 1 ਮਿਲੀਅਨ ਤੋਂ ਵੀ ਘੱਟ। ਇਹ ਹੁਣ 1 ਮਿਲੀਅਨ ਕਹਿ ਰਹੇ, ਪਰ ਇਹਨਾਂ ਦਾ ਰੌਲਾ ਬਹੁਤ ਪੈਂਦਾ ਔਰ ਇਮੀਗ੍ਰੇਸ਼ਨ ਸੰਬੰਧੀ ਹਾਹਾਕਾਰ ਮਚੀ ਪਈ ਹੈ ਅਮਰੀਕਾ ਦੇ ਵਿੱਚ ਇਸ ਵੇਲੇ। ਜਿਹੜੇ ਜਿੱਦਾਂ ਇਹ ਆਹ ਹੁਣ ਨਵਾਂ ਹੈ ਔਰ ਡੈਮੋਕ੍ਰੈਟਾਂ ਨੂੰ ਕ੍ਰਿਟਿਸਾਈਜ਼ ਕਰ ਰਹੇ ਆ। ਡੈਮੋਕ੍ਰੈਟ ਕਾਂਗਰਸਮੈਨ ਨੇ ਕੁਛ, ਜਿਹੜਾ ਇੱਕ ਡੈਮੋਕ੍ਰੈਟ ਕਾਂਗਰਸਮੈਨ ਜਿਹੜਾ ਕਿਸੇ ਵੇਲੇ ਆਪ ਵੀ ਅਨਡਾਕੂਮੈਂਟਡ ਸੀਗਾ, ਉਹਨੇ ਕਿਹਾ ਵੀ ਇਹ ਰਿਸ਼ਵਤ ਆ ਸਿੱਧੀ ਲੋਕਾਂ ਨੂੰ ਦੇਸ਼ ਛੱਡ ਕੇ ਜਾਣ ਦੇ ਲਈ। ਇਹ ਸਰਕਾਰ ਆਪਣਾ ਵਾਅਦਾ ਰੱਖਦੀ ਆ ਜਾਂ ਨਹੀਂ, ਜਾਂ ਉਹ ਸਾਰਾ ਕੁਝ ਸੇਫ ਹੋਊਗਾ, ਇਹਦੇ ਬਾਰੇ ਵੀ ਜਿਹੜੀ ਸ਼ੱਕ ਆ। ਦੂਜੀ ਗੱਲ ਹੈ ਇਸ ਵੇਲੇ ਇਮੀਗ੍ਰੇਸ਼ਨ ਨਾਲ ਸੰਬੰਧਿਤ ਇਹ ਆ, ਲੋਕ ਡਰੇ ਬਹੁਤ ਆ। ਡਰੇ ਇਸ ਤਰ੍ਹਾਂ ਆ, ਜਿਹੜੇ ਇਮੀਗ੍ਰੈਂਟਸ ਨੇ, ਇੱਕ ਤਾਂ ਹੈਗਾ ਨਾ ਕੱਚੇ, ਕੱਚਿਆਂ ਦਾ ਤਾਂ ਚਲੋ ਪਤਾ ਹੀ ਆ ਵੀ ਉਹਨਾਂ ਦਾ ਤਾਂ ਨਾ ਬਾਹਰ ਜਾ ਸਕਦੇ ਨਾ ਆ ਸਕਦੇ, ਕੀ ਉਹਨਾਂ ਦਾ ਵੀਜ਼ਾ ਤੇ ਕਿੱਥੇ ਉਹਨਾਂ ਨੇ ਜਾਣਾ, ਅਮਰੀਕਾ 'ਚ ਹੈਗੇ, ਇੱਥੇ ਰਹਿੰਦੇ ਆ ਜਿਹੜੇ ਅਨਡਾਕੂਮੈਂਟਡ ਨੇ। ਦੂਜੀ ਉੱਥੇ ਕਿਸਮ ਹੈਗੀ ਆ ਜਿਨ੍ਹਾਂ ਕੋਲੇ ਵੀਜ਼ਾ ਆ, ਟੂਰਿਸਟ, ਵਿਜ਼ਿਟਰ, ਕੋਈ ਵੀ ਵੀਜ਼ਾ ਉਹਨਾਂ ਕੋਲੇ, H1 B1 ਇੱਕ ਤਰ੍ਹਾਂ ਦਾ ਵੀਜ਼ਾ ਉਹਨਾਂ ਕੋਲੇ ਹੈਗਾ, ਅਮਰੀਕਾ ਦੇ ਵਿੱਚ ਰਹਿ ਰਹੇ ਆ। ਤੀਜੀ ਉੱਥੇ ਕਿਸਮ ਆ ਜਿਹੜੇ PR ਨੇ, ਪਰਮਾਨੈਂਟ ਰੈਜ਼ੀਡੈਂਟ ਨੇ, ਜਿਨ੍ਹਾਂ ਦੇ ਕੋਲੇ ਗ੍ਰੀਨ ਕਾਰਡ ਆ। ਚੌਥੀ ਉੱਥੇ ਕਿਸਮ ਆ ਜਿਹੜੇ ਸਿਟੀਜ਼ਨ ਨੇ, ਆਏ ਸੀਗੇ ਅਮਰੀਕਾ ਕਿਸੇ ਵੇਲੇ ਪਰ ਬਾਅਦ 'ਚ ਸਿਟੀਜ਼ਨ ਹੋ ਗਏ ਇੱਥੇ ਦੇ ਗ੍ਰੀਨ ਕਾਰਡ ਤੋਂ ਬਾਅਦ। ਇੱਕ ਉਹ ਲੋਕ ਨੇ, ਇੱਕ ਜਿਹੜੇ ਬਾਈ ਬਰਥ ਸਿਟੀਜ਼ਨ ਨੇ, ਉਹ ਤਾਂ ਖੈਰ ਉਹਨਾਂ ਦਾ ਰੌਲਾ ਨਹੀਂ। ਇਹ ਜਿਹੜੀਆਂ ਚਾਰੋਂ ਕਿਸਮਾਂ ਨੇ, ਚਾਰੋਂ ਡਰੀਆਂ ਨੇ। ਪਹਿਲੇ ਤੇ ਇਸ ਕਰਕੇ ਡਰੀ ਆ ਵੀ ਸਾਨੂੰ ਕੱਚੇ ਆ, ਸਾਡੇ ਕੋਲੇ ਕਾਗਜ਼ ਕੋਈ ਨਹੀਂ, ਉਹ ਤਾਂ ਅਮਰੀਕਾ ਤੋਂ ਬਾਹਰ ਨਹੀਂ ਜਾ ਸਕਦੇ। ਜਿਹੜੇ ਵੀਜ਼ੇ ਵਾਲੇ ਨੇ ਉਹ ਵੀ ਬਾਹਰ ਜਾਣ ਤੋਂ ਡਰ ਰਹੇ ਆ ਤੇ ਵਕੀਲ ਵੀ ਉਹਨਾਂ ਨੂੰ ਸਲਾਹ ਦੇ ਰਿਹਾ ਵੀ ਥੋੜਾ ਚਿਰ ਨਾ ਜਾਓ, ਗਰਮੀਆਂ ਦਾ ਹੁਣ ਮੌਸਮ ਆ, ਅੱਗੇ ਬਹੁਤ ਲੋਕਾਂ ਨੇ ਅਮਰੀਕਾ ਛੱਡ ਕੇ ਬਾਹਰ ਘੁੰਮਣ ਫਿਰਨ ਜਾਣਾ, ਉਹ ਕਹਿੰਦੇ ਨਾ ਜਾਓ। ਮੰਨਿਆ ਤੁਹਾਡੇ ਕੋਲ ਵੀਜ਼ਾ ਆ, ਪਰ ਤੁਹਾਨੂੰ ਤੁਹਾਡਾ ਵੀਜ਼ਾ ਰਿਵੋਕ ਕਰ ਸਕਦੇ ਆ ਤੇ ਇਹਨਾਂ ਨੇ ਕੀਤੇ ਵੀ ਆ ਲੋਕਾਂ ਦੇ ਵੀਜ਼ੇ ਕੈਂਸਲ ਕਰਨਾ ਆਮ ਹੀ ਗੱਲ ਹੋਈ ਆ। ਅਗਲਾ ਜਿਹੜਾ ਗ੍ਰੀਨ ਕਾਰਡ ਆ, ਗ੍ਰੀਨ ਕਾਰਡ ਵਾਲਿਆਂ ਨੂੰ ਵੀ ਏਅਰਪੋਰਟ ਤੇ ਰੋਕਦੇ ਆ, ਵੀਜ਼ੇ ਕੈਂਸਲ ਕਰ ਦਿੱਤੇ ਜਾਂਦੇ ਆ। ਛੋਟੀ ਜਿਹੀ ਗੱਲ ਪਿੱਛੇ ਵੀ ਜਿਹੜਾ ਸਰਕਾਰ ਆ ਉਹ ਵੀਜ਼ਾ ਕੈਂਸਲ ਕਰ ਦਿੰਦੀ। ਮੰਨ ਲਓ ਤੁਸੀਂ ਕੋਈ ਟ੍ਰੈਫਿਕ ਤੇ ਹੀ ਗੱਡੀ ਤੇਜ਼ ਚਲਾਉਂਦੇ ਸੀ, ਕਿਤੇ ਫੜੇ ਗਏ, ਤੁਸੀਂ ਰੈੱਡ ਲਾਈਟ ਟੱਪ ਲਈ, ਜੰਪ ਕਰ ਗਏ, ਕਿਤੇ ਫੜੇ ਗਏ, ਉਹ ਤੁਹਾਡਾ ਕੇਸ ਕੱਢ ਕੇ ਸਾਹਮਣੇ ਏਅਰਪੋਰਟ ਤੇ ਲੈ ਆਉਂਦੇ ਕਿ ਭਾਈ ਤੂੰ ਆਹ ਗਲਤੀ ਕੀਤੀ, ਜਾਂ ਡਰੱਗ ਅਫੈਂਸ ਹੋਵੇ। ਤੇ ਔਰ ਇਹ ਜਦੋਂ ਕਰਦੇ ਆ ਨਾ, ਇਹ ਕਰਨ ਵੇਲੇ ਕਿਸੇ ਅਦਾਲਤ ਦੀ ਲੋੜ ਨਹੀਂ, ਨਾ ਕਿਸੇ ਵਕੀਲ ਨੂੰ ਪੁੱਛਦੇ ਆ।
ਗ੍ਰੀਨ ਕਾਰਡ ਹੋਲਡਰ ਵੀ ਰਿਸਕ ਦੇ ਉੱਤੇ ਆ ਇਸ ਵੇਲੇ। ਪਰਮਾਨੈਂਟ ਰੈਜ਼ੀਡੈਂਟ ਜਾਣੀ ਕਿ ਗ੍ਰੀਨ ਕਾਰਡ ਹੋਲਡਰ, ਉਹਨਾਂ ਨੂੰ ਵੀ ਰੋਕਿਆ ਜਾ ਸਕਦਾ, ਉਹਨਾਂ ਤੇ ਸਵਾਲ ਕੀਤੇ ਜਾ ਸਕਦੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ, ਉਹ ਵੀ ਏਅਰਪੋਰਟ ਦੇ ਉੱਤੇ। ਅਮਰੀਕਾ ਦੇ ਸਿਟੀਜ਼ਨ, ਤੁਸੀਂ ਅਮਰੀਕਾ ਚ ਆਏ, ਵੀਜ਼ਾ ਲਿਆ, ਕਿਸੇ ਵੇਲੇ ਕੱਚੇ ਸੀ, ਹੌਲੀ ਹੌਲੀ ਗ੍ਰੀਨ ਕਾਰਡ ਲੈ ਲਿਆ, ਸਿਟੀਜ਼ਨ ਬਣ ਗਏ, ਮੁੜ ਕੇ ਗ੍ਰੀਨ ਕਾਰਡ ਤੋਂ ਬਾਅਦ ਪੱਕੇ ਹੋ ਗਏ, ਤੁਹਾਨੂੰ ਵੀ ਏਅਰਪੋਰਟ ਤੇ ਰੋਕਿਆ ਜਾ ਸਕਦਾ। ਜਿਹੜੇ ਅਮਰੀਕਨ ਸਿਟੀਜ਼ਨਸ ਆ, ਉਹਨਾਂ ਨੂੰ ਵੀ ਰੋਕ ਕੇ ਡਿਪੋਰਟ ਕੀਤਾ ਜਾ ਸਕਦਾ, ਸਪੈਸ਼ਲੀ ਜੇ ਤੁਹਾਡਾ ਕੋਈ ਕ੍ਰਿਮੀਨਲ ਰੈਕੋਰਡ ਹੈਗਾ। ਕ੍ਰਿਮੀਨਲ ਰੈਕੋਰਡ ਤਾਂ ਮੰਨਿਆ ਹੀ ਜਾਂਦਾ, ਕੋਈ ਵੱਡੀ ਗੱਲ ਹੈ ਉਹ, ਭਾਵੇਂ ਉਹ 'ਚ ਤੁਸੀਂ ਬਰੀ ਹੋ ਗਏ ਸੀ, ਪਰ ਖਾਸ ਤੌਰ ਦੇ ਉੱਤੇ ਉਹਨਾਂ ਨੂੰ ਖਤਰਾ ਆ ਜਿਹੜੇ ਕਿਸੇ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਰਹੇ, ਕਿਸੇ ਪ੍ਰੋਟੈਸਟ ਦੇ ਵਿੱਚ, ਜਾਂ ਖਾਸ ਤੌਰ ਤੇ ਜਿਹੜੇ ਫਲਸਤੀਨ ਨੂੰ support ਕਰਦੇ ਆ। ਜਿਹੜੇ ਪ੍ਰੋਟੈਸਟਰ ਨੇ ਜਾਂ ਸਟੂਡੈਂਟਸ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਇੰਟਰਨੈਸ਼ਨਲ ਸਟੂਡੈਂਟਸ, ਐਕਟਿਵਿਸਟ ਸਪੈਸ਼ਲੀ ਜਿਹੜੇ ਫਲਸਤੀਨ ਨੂੰ support ਕਰਦੇ ਆ, ਉਹ ਵੱਡੇ ਰਿਸਕ ਦੇ ਉੱਤੇ ਆ। ਟਰੈਵਲ ਜਿਹੜਾ ਰਿਸਕੀ ਆ ਇਸ ਵੇਲੇ, ਜੇ ਤੁਹਾਡੀ ਕੋਈ ਅਰੈਸਟ ਹਿਸਟਰੀ ਹੈਗੀ ਪਹਿਲਾਂ, ਕੋਈ ਵੀ ਤੁਹਾਡਾ ਪੁਰਾਣਾ ਚਾਰਜ, ਕੋਈ ਵੀ ਤੁਹਾਡਾ ਡਿਸਮਿਸ ਹੋਇਆ ਚਾਰਜ, DUI ਜਾਂ ਮੈਰੂਆਨਾ ਪੋਜੈਸ਼ਨ, ਕੋਈ ਵੀ ਇਦਾਂ ਦੀ ਗੱਲਬਾਤ ਆ, ਨੋ ਮੈਟਰ ਤੁਹਾਡਾ ਇਮੀਗ੍ਰੇਸ਼ਨ ਸਟੇਟਸ ਕੀ ਹੈ, ਤੁਹਾਨੂੰ ਫੜ ਕੇ ਏਅਰਪੋਰਟ ਤੋਂ ਭੇਜਿਆ ਜਾ ਸਕਦਾ। ਖਾਸ ਤੌਰ ਤੇ ਸਟੂਡੈਂਟਸ ਨੂੰ ਕਿਹਾ ਭਾਈ ਬਾਹਰ ਨਾ ਜਾਓ, ਬਾਰਡਰ ਏਜੰਟਸ ਜਿਹੜੇ ਨੇ ਤੁਹਾਡਾ ਫੋਨ ਚੈੱਕ ਕਰ ਰਹੇ ਆ। ਜਦੋਂ ਤੁਸੀਂ ਜਾਂਦੇ ਆ, ਤੁਹਾਡਾ ਫੋਨ, ਤੁਹਾਡਾ ਸੋਸ਼ਲ ਮੀਡੀਆ ਚੈੱਕ ਕੀਤਾ ਜਾ ਰਿਹਾ, ਡਰੱਗਸ ਦੇ ਬਾਰੇ, ਕੋਈ ਪ੍ਰੋਟੈਸਟ ਦੇ ਬਾਰੇ ਜਾਂ ਜੋਕਸ ਜਾਂ ਜੋ ਕੁਛ, ਉਹ ਸਾਰਾ ਕੁਝ ਤੁਹਾਡਾ ਚੈੱਕ ਕੀਤਾ ਜਾ ਰਿਹਾ। ਪ੍ਰੋਸੀਕਿਊਸ਼ਨ ਜਿਹੜੀ ਤੁਹਾਨੂੰ ਧਿਆਨ ਰੱਖਣਾ ਜਾਊਗਾ ਉਧਰਲੇ ਪਾਸੇ। ਕਿਹਾ ਇਹ ਜਾ ਰਿਹਾ ਹੁਣ ਕਿ ਜੇ ਤੁਸੀਂ ਚੱਲੇ ਆ, ਪਹਿਲਾਂ ਤਾਂ ਆਪਣੇ ਕਾਗਜ਼ ਪੱਤਰ ਇਮੀਗ੍ਰੇਸ਼ਨ ਵਾਲੇ ਪੂਰੀ ਤਰ੍ਹਾਂ ਚੈੱਕ ਕਰ ਲਓ, ਦੂਜਾ ਜਾਣ ਤੋਂ ਪਹਿਲਾਂ ਵਕੀਲ ਨਾਲ ਗੱਲ ਜ਼ਰੂਰ ਕਰ ਲਓ, ਤੀਜਾ ਤੁਹਾਡੇ ਫੋਨ 'ਚ ਕੋਈ ਵੀ ਸੈਂਸਿਟਿਵ ਡਾਟਾ ਉਹਨੂੰ ਡਿਲੀਟ ਕਰ ਦਿਓ, ਚੌਥਾ ਇੱਕ ਵਕੀਲ ਆਪਣਾ ਜ਼ਰੂਰ ਕਰਕੇ ਜਾਓ ਤੇ ਉਹਦਾ ਨੰਬਰ ਲੈ ਕੇ ਜਾਓ ਤੇ ਨੰਬਰ ਉਹਦਾ ਜ਼ੁਬਾਨੀ ਯਾਦ ਕਰਕੇ ਜਾਓ, ਫੋਨ 'ਚ ਨਾ ਰੱਖ ਕੇ ਜਾਓ, ਕਿਉਂਕਿ ਉਹਨਾਂ ਨੇ ਫੋਨ ਲੈ ਲੈਣਾ ਤੇ ਉੱਥੇ ਫਿਰ ਹੋ ਕੁਛ ਨਹੀਂ ਸਕਦਾ। ਕਿਹਾ ਇਹ ਜਾ ਰਿਹਾ ਕਿ ਐਕਸਟਰਾ ਪ੍ਰਿਪੇਅਰਡ ਹੋ ਕੇ ਜਾਓ, ਇਹਨਾਂ ਗੱਲਾਂ ਨੂੰ ਲਾਈਟਲੀ ਨਾ ਲਓ। ਆਪਣਾ ਸਾਰਾ ਹਿਸਾਬ ਕਿਤਾਬ, ਮਾੜੀ ਜਿਹੀ ਗਲਤੀ ਤੁਹਾਨੂੰ ਡਿਪੋਰਟ ਕਰਵਾ ਸਕਦੀ ਹੈ ਜਾਂ ਤੁਹਾਨੂੰ ਦਿੱਕਤ ਪੈਦਾ ਕਰ ਸਕਦੀ ਹੈ, ਔਰ ਕਈਆਂ ਨਾਲ ਹੋਈਆਂ ਆ, ਆਪਾਂ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਇਹ ਗੱਲਾਂ ਬਾਤਾਂ ਕਰਦੇ ਵੀ ਰਹੇ ਹਾਂ। ਅਗਲੀ ਗੱਲਬਾਤ ਦੋਸਤੋ ਜਿਹੜੀ ਇਸ ਵੇਲੇ ਆ ਰਹੀ ਆ, ਜਿਹੜੀ ਅਸੀਂ ਗੱਲਬਾਤ ਇੱਥੇ ਇਹਦੀ ਕਰ ਰਹੇ ਹਾਂ, ਅਮਰੀਕਾ ਦੇ ਵਿੱਚ ਜਿਹੜੀ ਟੈਕਸਸ ਦੇ ਵਿੱਚ ਕਾਲਜਸ ਤੇ ਯੂਨੀਵਰਸਿਟੀਆਂ ਨੂੰ ਕੰਟਰੋਲ ਕੀਤਾ ਜਾ ਰਿਹਾ। ਇੱਕ ਨਵਾਂ ਬਿੱਲ ਲਿਆਂਦਾ ਜਾ ਰਿਹਾ ਟੈਕਸਸ ਦੇ ਵਿੱਚ, ਜਿਹੜਾ ਸਰਕਾਰ ਨੂੰ ਜ਼ਿਆਦਾ ਤਾਕਤ, ਸ਼ਕਤੀਆਂ ਦਿੰਦਾ, ਉਹਦੇ ਕੋਲੇ ਪਾਵਰ ਜ਼ਿਆਦਾ ਆ ਜਾਂਦੀ ਹੈ ਤਾਂ ਕਿ ਉਹ ਯੂਨੀਵਰਸਿਟੀਆਂ ਦੇ ਵਿੱਚ ਸਿੱਧਾ ਕੰਟਰੋਲ ਕਰ ਸਕਣ ਵੀ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਇਆ ਕੀ ਜਾ ਰਿਹਾ ਜਾਂ ਕਿਸ ਤਰ੍ਹਾਂ ਦੇ ਉੱਥੇ ਪ੍ਰੋਫੈਸਰ ਰੱਖੇ ਜਾ ਰਹੇ ਆ, ਖਾਸ ਕਰ ਜਿਹੜੀਆਂ ਪਬਲਿਕ ਕਾਲਜਸ ਤੇ ਪਬਲਿਕ ਯੂਨੀਵਰਸਿਟੀਆਂ ਨੇ।
ਹੁਣ ਇਹ ਕਾਨੂੰਨ ਦੇ ਨਾਲ ਟੈਕਸਸ ਦੇ ਵਿੱਚ ਇਹਨਾਂ ਯੂਨੀਵਰਸਿਟੀਜ਼ ਨੂੰ ਜਾਂ ਕਾਲਜਸ ਨੂੰ ਕਹਿ ਲਓ ਕਿ ਸਜ਼ਾ ਦਿੱਤੀ ਜਾ ਸਕਦੀ, ਪਨਿਸ਼ ਕੀ ਕੀਤਾ ਜਾ ਸਕਦਾ? ਫੰਡਿੰਗ ਰੋਕੀ ਜਾ ਸਕਦੀ ਹੈ। ਜਿਹੜੀ ਤੁਹਾਡੀ ਫੰਡਿੰਗ ਆ ਯੂਨੀਵਰਸਿਟੀ ਦੀ, ਸਰਕਾਰ ਗ੍ਰਾਂਟ ਜਿਹੜੀ ਦਿੰਦੀ ਹੈ ਉਹਨਾਂ ਨੂੰ ਖਰਚੇ ਬਰਚੇ ਲਈ, ਉਹ ਰੋਕੀ ਜਾ ਸਕਦੀ ਹੈ। ਜਿਹੜੀਆਂ ਸਟੇਟ ਦੇ ਅਫੀਸ਼ੀਅਲਸ ਹੋਣਗੇ, ਉਹ ਫੈਕਲਟੀ ਨੂੰ ਓਵਰਟਰਨ ਕਰ ਸਕਦੇ ਆ, ਉਹਨਾਂ ਦੇ ਹਾਇਰਿੰਗ ਡਿਸੀਜਨ ਨੂੰ, ਵੀ ਕਿਹੜੇ ਪ੍ਰੋਫੈਸਰ ਨੂੰ ਤੁਸੀਂ ਭਰਤੀ ਕਰ ਰਹੇ ਆ, ਸਰਕਾਰ ਕਹੂਗੀ ਇਹਨੂੰ ਨਹੀਂ ਰੱਖਣਾ, ਇਹਨੂੰ ਕੱਢੋ। ਜਾਂ ਫੈਕਲਟੀ ਜਿਹੜੀ ਸੈਨੇਟ ਆ ਜਿਹੜੇ, ਉਹਨਾਂ ਨੂੰ ਵੀ ਕੰਟਰੋਲ ਕਰ ਸਕਦੇ ਆ। ਮਤਲਬ ਸਿੱਧਾ ਉਹਨਾਂ ਦੇ ਸਿਲੇਬਸ ਨੂੰ, ਕਰਿਕੂਲਮ ਨੂੰ, ਉਹਨਾਂ ਦੇ ਜਿਹੜੇ ਪਾਠਕ੍ਰਮ ਨੂੰ, ਉਹਨਾਂ ਨੇ ਪੜ੍ਹਾਉਣਾ ਕੀ ਆ, ਇਹਨੂੰ ਸਿੱਧਾ ਕੰਟਰੋਲ ਕਰ ਸਕਦੇ ਆ। ਕਿਉਂਕਿ ਰੌਲਾ ਇਹ ਆ, ਇੱਕ ਧਿਰ ਇਹ ਕਹਿੰਦੀ ਆ ਕਿ ਸਕੂਲਾਂ ਕਾਲਜਾਂ ਜਾਂ ਜਿਹੜੇ ਸਕੂਲਾਂ ਨਹੀਂ, ਮਾਫੀ ਚਾਹੁੰਦੇ, ਸਕੂਲ ਤਾਂ ਚਲੋ ਛੋਟੇ ਨਿਆਣਿਆਂ ਦੇ ਆ, ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹ ਰਾਜਨੀਤੀ ਦੀ ਥਾਂ ਨਹੀਂ, ਇਹ ਪੜ੍ਹਨ ਆਉਣਾ ਚਾਹੀਦਾ ਤੇ ਪੜ੍ਹ ਕੇ ਨਿਕਲਣਾ ਚਾਹੀਦਾ। ਜਿਹੜੀ ਇੱਥੇ ਰਾਜਨੀਤੀ ਹੋ ਰਹੀ ਆ, ਉਹ ਗਲਤ ਆ। ਤੇ ਇਸ ਕਰਕੇ ਸਰਕਾਰ ਸਿੱਧਾ ਕੰਟਰੋਲ ਲੈ ਰਹੀ ਆ ਆਪਣਾ, ਵੀ ਜਿੱਥੇ ਕਿਤੇ ਵੀ ਕੋਈ ਪ੍ਰੋਟੈਸਟ, ਧਰਨਾ ਮੁਜ਼ਾਹਰਾ ਕਰਦਾ, ਉੱਥੇ ਸਰਕਾਰ ਦਖਲ ਕਰਕੇ ਤੇ ਯੂਨੀਵਰਸਿਟੀ ਨੂੰ ਕਹੇ ਵੀ ਜਾਂ ਤੇ ਧਰਨੇ ਮੁਜ਼ਾਹਰੇ ਰੋਕੋ, ਜਾਂ ਜਿਹੜੇ ਧਰਨੇ ਮੁਜ਼ਾਹਰੇ ਕਰਦੇ ਆ ਇਹਨਾਂ ਨੂੰ ਕੱਢੋ, ਨਹੀਂ ਤਾਂ ਅਸੀਂ ਤੁਹਾਡੀ ਫੰਡਿੰਗ ਰੋਕ ਲੈਣੀ ਹੈ। ਫ੍ਰੀ ਸਪੀਚ ਹੈਗੀ ਆ, ਆਪਾਂ ਸਾਰੇ ਜਾਣਦੇ ਹਾਂ ਕਿ ਤੁਹਾਡੇ ਕੋਲੇ ਅਧਿਕਾਰ ਆ ਅਮਰੀਕਾ ਦੇ ਵਿੱਚ ਕਿ ਤੁਸੀਂ ਆਪਣੇ ਵਿਊ ਰੱਖ ਸਕਦੇ ਆ। ਪਰ ਮੰਨ ਲਓ ਇੱਕ ਜਿਹੜੀ ਜਥੇਬੰਦੀ ਆ, ਉਹਨੂੰ ਸਰਕਾਰ ਕਹਿੰਦੀ ਹੈ ਅੱਤਵਾਦੀ ਜਥੇਬੰਦੀ ਆ, ਇਹ ਗਲਤ ਆ, ਇਹ ਸਾਡੇ ਅਮਰੀਕਾ ਦੀ ਦੁਸ਼ਮਣ ਆ, ਤੇ ਜੇ ਤੁਸੀਂ ਉਹਦੇ ਹੱਕ 'ਚ ਬੋਲਦੇ ਆ ਫਿਰ ਤਾਂ ਕਾਰਵਾਈ ਹੋਊਗੀ ਨਾ ਉੱਥੇ, ਫਿਰ ਫਰੀਡਮ ਆਫ ਸਪੀਚ ਤਾਂ ਨਹੀਂ ਹੈ ਨਾ, ਉਹ ਇੱਕ ਵੱਖਰਾ ਮਾਮਲਾ ਹੈ। ਇਹਨੂੰ ਲੈ ਕੇ ਹੁਣ ਬਹੁਤ ਸਖਤੀ ਕੀਤੀ ਜਾ ਰਹੀ ਹੈ। ਜਿਹੜੇ DEI ਬੈਨਸ ਆ, ਉਹ ਪਹਿਲਾਂ ਹੀ ਹੋ ਚੁੱਕੇ ਆ। ਟੈਕਸਸ ਨੇ ਪਹਿਲਾਂ ਹੀ ਜਿਹੜੇ ਡਾਇਵਰਸਿਟੀ ਪ੍ਰੋਗਰਾਮ ਆ ਉਹਨੂੰ ਬੰਦ ਕਰ ਦਿੱਤਾ ਤੇ ਆਹ ਪ੍ਰੋ ਪੈਲਸਟੀਨੀਅਨ ਪ੍ਰੋਟੈਸਟ ਹੋਏ ਆ ਜਿਹੜੇ ਕੁਛ ਆਪਣੇ UT Austin ਦੇ ਵਿੱਚ, ਇਹਨਾਂ ਸਕੂਲਾਂ ਦੇ ਵਿੱਚ ਪ੍ਰੋਫੈਸਰ ਡਰੇ ਪਏ ਆ ਇਸ ਗੱਲ ਤੋਂ, ਟੀਚਰ ਚਿੰਤਤ ਇਸ ਗੱਲ ਤੋਂ ਆ ਕਿ ਇਸ ਬਿੱਲ ਦੇ ਨਾਲ ਫ੍ਰੀ ਥਿੰਕਿੰਗ ਜਾਂ ਉਹਨਾਂ ਨੂੰ ਕੁਝ ਕੰਟਰੋਵਰਸ਼ੀਅਲ ਟੌਪਿਕ ਜਾਂ ਜਿਹੜੇ ਚੈਲੰਜਿੰਗ ਟੌਪਿਕ ਆ, ਉਹਨਾਂ ਨੂੰ ਰੋਕਣਾ ਮੁਸ਼ਕਲ ਹੋ ਜਾਊਗਾ, ਪੜ੍ਹਾਉਣਾ ਮੁਸ਼ਕਲ ਹੋ ਜਾਊਗਾ। ਉਹ ਫਿਰ ਕੀ ਕਰਨਗੇ ਇਸ ਮਾਮਲੇ ਦੇ ਵਿੱਚ? ਔਰ ਅਸਰ ਬਹੁਤ ਵੱਡਾ ਪੈਣਾ। ਇਕੱਲੇ ਟੈਕਸਸ ਦੇ ਵਿੱਚ ਦੇਖੋ ਤੇ 14 ਲੱਖ ਨਿਆਣਾ ਪੜ੍ਹਦਾ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ, 80,000 ਦੀ ਫੈਕਲਟੀ ਆ ਜਿਹੜੇ ਪੜ੍ਹਾਉਣ ਵਾਲੇ ਤੇ ਦੂਜੇ ਕੰਮਾਂ ਵਾਲੇ ਨੇ। ਇਹੀ ਔਰ ਇਹ ਉਹ ਸਟੇਟ ਆ ਜਿੱਥੇ ਟੌਪ ਪਬਲਿਕ ਯੂਨੀਵਰਸਿਟੀਜ਼ ਆ ਅਮਰੀਕਾ ਦੇ ਵਿੱਚ ਔਰ ਬੜੀਆਂ ਮਸ਼ਹੂਰ ਨੇ। ਐਕਸਪਰਟ ਇਹ ਕਹਿ ਰਹੇ ਆ ਕਿ ਜੇ ਟੈਕਸਸ ਨੇ ਇਹ ਕਾਨੂੰਨ ਪਾਸ ਕਰ ਦਿੱਤਾ ਤੇ ਫਿਰ ਬਾਕੀ ਸਟੇਟਾਂ ਨੇ ਵੀ ਇਹਨੂੰ ਫੋਲੋ ਕਰਨਾ, ਜਿਹੜੀਆਂ ਖਾਸ ਕਰ ਕੰਜ਼ਰਵੇਟਿਵ ਸਟੇਟਸ ਨੇ, ਉੱਥੇ ਇਹਨੂੰ ਫੋਲੋ ਕੀਤਾ ਜਾਊਗਾ। ਸੋ ਕਾਲਜ ਲੀਡਰ ਛੱਡ ਕੇ ਜਾ ਰਹੇ ਆ ਕਈ, ਕੁਝ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ, ਫੈਕਲਟੀ ਕੁਇਟ ਕਰ ਰਹੀ ਆ, ਦੂਜੀਆਂ ਸਟੇਟਾਂ ਵਿੱਚ ਜਾ ਰਹੀ ਆ।
ਜਿੱਥੇ ਉਹਨਾਂ ਨੂੰ ਕਿ ਨਵੇਂ ਰੂਲ ਦੇ ਥੱਲੇ ਕੰਮ ਨਹੀਂ ਕਰਨਾ ਪਊਗਾ। ਆਲੋਚਕ ਜਿਹੜੇ ਕਹਿੰਦੇ ਆ ਕਿ ਇਹਦੇ ਨਾਲ ਟੈਕਸਸ ਦੇ ਸਕੂਲਾਂ ਦੇ ਉੱਤੇ ਮਾੜਾ ਅਸਰ ਪਊਗਾ, ਉਹਨਾਂ ਦੀ ਰੈਪੂਟੇਸ਼ਨ ਦੇ ਉੱਤੇ, ਤੇ ਜਿਹੜੀ ਇਹਨੂੰ ਆ ਹੋਰ ਪਾਸੇ ਗੱਲਬਾਤ ਜਾ ਸਕਦੀ, ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਅਗਲੀ ਗੱਲਬਾਤ, ਮਾਈਕ ਪੈਂਸ ਨੇ ਆਲੋਚਨਾ ਕੀਤੀ ਹੈ ਰਾਸ਼ਟਰਪਤੀ ਟਰੰਪ ਦੀ। ਉਹਨਾਂ ਦੇ ਨਾਲ ਰਹੇ ਆ ਸਾਬਕਾ ਉਪ ਰਾਸ਼ਟਰਪਤੀ ਅਮਰੀਕਾ ਦੇ। ਉਹਨਾਂ ਨੇ ਕਿਹਾ ਕਿ ਜਿਹੜੀ ਕੁਝ ਗੱਲਾਂ ਮਾਮਲਿਆਂ ਦੇ ਉੱਤੇ ਉਹਨਾਂ ਨੇ ਮਤਲਬ ਅਸਹਿਮਤੀ ਤੇ ਆਲੋਚਨਾ ਵੀ ਇੱਥੇ ਰਾਸ਼ਟਰਪਤੀ ਟਰੰਪ ਗਲਤ ਨੇ। ਉਹ ਕਹਿੰਦੇ ਜਿਹੜੀ ਇਹਨਾਂ ਨੇ ਯੂਕਰੇਨ ਨੂੰ ਪੂਰੀ ਮਦਦ ਨਹੀਂ ਨਾ ਕੀਤੀ, ਯੂਕਰੇਨ ਦੇ ਨਾਲ ਖੜੇ ਨਹੀਂ ਹੋਏ, ਇਹਦੇ ਨਾਲ ਰਸ਼ੀਆ ਸਟਰੋਂਗ ਹੋ ਗਿਆ। ਤੇ ਜੇ ਮਾਈਕ ਪੈਂਸ ਨੇ ਕਿਹਾ ਵੀ ਰੂਸ ਸਟਰੋਂਗ ਹੋ ਕੇ ਯੂਕਰੇਨ ਦੇ ਉੱਤੇ ਕਬਜ਼ਾ ਕਰ ਲੈਂਦਾ ਤੇ ਇਹਨੇ ਇੱਕ ਦੇਸ਼ ਦੇ ਉੱਤੇ ਕਬਜ਼ੇ ਨਾਲ ਸਬਰ ਨਹੀਂ ਕਰਨਾ, ਇਹਨੇ ਫਿਰ ਬਾਕੀ ਦੇਸ਼ਾਂ ਵੱਲ ਜਾਣਾ, ਫਿਰ ਕੀ ਕਰੋਗੇ? ਇਹ ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਬਾਕੀ ਦੇਸ਼ਾਂ ਵੱਲ ਵੀ ਇਹ ਜਾਣਗੇ। ਦੂਜਾ ਉਹਨਾਂ ਨੇ ਜਿਹੜੀ ਗੱਲਬਾਤ ਕਹੀ ਆ ਕਿ ਅਮਰੀਕਾ ਨੂੰ ਸਟਰੋਂਗ ਹੋਣਾ ਚਾਹੀਦਾ ਤਾਨਾਸ਼ਾਹਾਂ ਦੇ ਖਿਲਾਫ, ਜਿਹੜੇ ਡਿਕਟੇਟਰ ਨੇ ਚੀਨ ਵਰਗੇ, ਜਿੱਥੇ ਮਤਲਬ ਕੋਈ ਗੱਲਬਾਤ ਕੋਈ ਸੁਣਦਾ ਹੀ ਨਹੀਂ ਹੈ ਕਿਸੇ ਦੀ, ਕਿ ਚੀਨ ਨਾਲ ਸਖਤੀ ਕਰਨੀ ਚਾਹੀਦੀ ਆ, ਨਾ ਕਿ ਇਹਨਾਂ ਜਿਹੜੇ ਸਾਡੇ ਦੋਸਤ ਮਿੱਤਰ ਜਾਂ ਭਾਈਵਾਲ ਦੇਸ਼ ਨੇ ਉਹਨਾਂ ਦੇ ਉੱਤੇ ਕੋਈ ਸਜ਼ਾ ਦੇਣੀ ਚਾਹੀਦੀ ਆ ਟੈਰਿਫ ਲਾ ਕੇ, ਜਿਹਦੇ ਨਾਲ ਅਮਰੀਕਾ ਦਾ ਵੀ ਨੁਕਸਾਨ ਹੋਵੇ। ਜਿਹੜੇ ਟਰੰਪ ਦਾ ਪਲਾਨ ਆ ਟੈਰਿਫ ਲਾਉਣ ਵਾਲਾ, ਇਹਦੇ ਨਾਲ ਜਿਹੜੇ ਕਈ ਦੇਸ਼ਾਂ ਦੇ ਵਿੱਚ ਕੀਮਤਾਂ ਵਧੀਆਂ ਆ, ਜਿਹੜੇ ਲੋਕ ਨੇ ਉਹਨਾਂ ਦੇ ਉੱਤੇ, ਇਕਨੋਮੀ ਦੇ ਉੱਤੇ ਮਾੜਾ ਅਸਰ ਪਿਆ ਆ। ਇਹ ਵੀ ਮਾਈਕ ਪੈਂਸ ਇਹ ਮੰਨਦੇ ਆ ਕਿ ਅਮਰੀਕਾ ਨੂੰ ਜ਼ਿਆਦਾ ਟ੍ਰੇਡ ਕਰਨਾ ਚਾਹੀਦਾ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਦੇਸ਼ ਨੇ ਉਹਨਾਂ ਦੇ ਨਾਲ, ਤੇ ਜਿਹੜੀਆਂ ਮਤਲਬ ਫੇਅਰ ਇਹ ਸਾਰਾ ਕੁਝ ਇਹਦੇ ਨਾਲ ਹੋਣਾ ਚਾਹੀਦਾ। ਗ੍ਰੀਨਲੈਂਡ ਬਾਰੇ ਵੀ ਉਹਨਾਂ ਨੇ ਬਿਆਨ ਦਿੱਤਾ। ਉਹ ਕਹਿੰਦੇ ਵੀ ਜਿਹੜਾ ਗ੍ਰੀਨਲੈਂਡ ਆ ਬਹੁਤ ਇੰਪੋਰਟੈਂਟ ਆ ਅਮਰੀਕਾ ਦੀ ਸਿਕਿਉਰਿਟੀ ਦੇ ਲਈ, ਪਰ ਇਹ ਹਾਸੇ ਵਾਲੀ ਗੱਲ ਆ ਕਿ ਜਿਹੜਾ ਟਰੰਪ ਦਾ ਆਈਡੀਆ ਕਿ ਉੱਥੇ ਮਿਲਟਰੀ ਫੋਰਸ ਲਾ ਕੇ ਇਹਨੂੰ ਟੇਕ ਓਵਰ ਕੀਤਾ ਜਾ ਸਕਦਾ। ਵੈਕਸੀਨ ਬਾਰੇ ਉਹਨਾਂ ਨੇ ਖਾਸ ਚਿੰਤਾ ਪ੍ਰਗਟ ਕੀਤੀ ਹੈ। ਰਾਬਰਟ ਐਫ ਕੈਨੇਡੀ ਜੂਨੀਅਰ ਨੂੰ ਕ੍ਰਿਟਿਸਾਈਜ਼ ਕੀਤਾ ਕਿ ਜਿਹੜੇ ਹੈਲਥ ਸੈਕਟਰੀ ਨੇ ਕਿ ਇਹੀ ਜਿਹੜੀਆਂ ਡਾਊਟਸ ਫੈਲਾ ਰਹੇ ਆ ਇਹਦੇ ਬਾਰੇ, ਵੈਕਸੀਨ ਬਾਰੇ। ਮੀਜ਼ਲਸ ਉਹ ਕਹਿੰਦੇ ਪ੍ਰੀਵੈਂਟੇਬਲ ਆ, ਜਾਣਾ ਚਾਹੀਦਾ, ਇਹਦੀ ਵੈਕਸੀਨ ਲਵਾਉਣੀ ਚਾਹੀਦੀ ਆ। ਜਨਵਰੀ 6 ਦੇ ਜਿਹੜੇ ਇਹ ਪਾਰਡਨ ਸੀਗੇ, ਉਹਦੇ ਨਾਲ ਵੀ ਉਹ ਸਹਿਮਤ ਹੋਏ ਆ ਵੀ ਇਹ ਵੀ ਗੱਲ ਗਲਤ ਹੋਈ ਆ। ਸੋ ਟਰੰਪ ਦੇ ਨਾਲ ਐਂਡ ਤੱਕ ਰਿਲੇਸ਼ਨਸ਼ਿਪ ਇਹਨਾਂ ਦੇ ਠੀਕ ਰਹੇ ਆ। ਉਹ ਕਹਿੰਦੇ ਅਸੀਂ ਇਕੱਠੇ ਕੰਮ ਕੀਤਾ ਆ, ਪਰ ਜਦੋਂ ਟਰੰਪ ਨੇ ਜਿਹੜੀ ਫਾਲਸ ਕਲੇਮ 2020 ਇਲੈਕਸ਼ਨ ਬਾਰੇ ਕੀਤੇ, ਉਸ ਟਰੰਪ ਤੋਂ ਜਿਹੜਾ ਉਸ ਸਮੇਂ ਦੇ ਵਿੱਚ ਇਹ ਪਿੱਛੇ ਹਟ ਗਏ। ਅਗਲੀ ਗੱਲਬਾਤ ਦੋਸਤੋ ਜਿਹੜੀ ਤੁਹਾਡੇ ਨਾਲ ਕਰਨੀ ਆ, ਉਹ ਘਰਾਂ ਦੀ ਮਾਰਕੀਟ ਬਾਰੇ ਆ। ਅਮਰੀਕਾ ਦੇ ਵਿੱਚ ਘਰਾਂ ਦੀ ਮਾਰਕੀਟ ਜਿਹੜੀ ਇਸ ਵੇਲੇ ਠੰਡੀ ਆ। ਇਹ ਜਿਹੜੀ ਕਹਿ ਲਓ ਕਿ ਘਰ ਵਿਕ ਨਹੀਂ ਰਹੇ ਇਸ ਵੇਲੇ, ਉਹਦੇ ਕਾਰਨ ਨੇ ਬਹੁਤ ਸਾਰੇ। ਇੱਕ ਕਾਰਨ ਤੇ ਸਭ ਤੋਂ ਵੱਡਾ ਇਹ ਆ ਕਿ ਜਿਹੜੇ ਇਸ ਵੇਲੇ ਉੱਥੇ ਫੈਡਰਲ ਰਿਜ਼ਰਵ ਆ, ਉਹਨੇ ਇੰਟਰਸਟ ਰੇਟ ਨਹੀਂ ਘਟਾਏ। ਜਦੋਂ ਇੰਟਰਸਟ ਰੇਟ ਨਹੀਂ ਘਟਾਏ ਤੇ ਉਹਦਾ ਨਤੀਜਾ ਇਹ ਨਿਕਲਿਆ ਕਿ ਮਾਰਗੇਜ ਮਹਿੰਗੀ ਆ। ਜੇ ਕਿਸੇ ਨੂੰ ਮਾਰਗੇਜ ਲੈਣੀ ਆ, ਉਹ ਮਹਿੰਗੀ ਮਿਲੂਗੀ, ਵੱਡੀ ਕਿਸ਼ਤ ਬਣੂਗੀ, ਉਹ ਪੇਮੈਂਟ ਵੱਡੀ ਬਣੂਗੀ ਤੇ ਉਹ ਲੋਕ ਨਹੀਂ ਲੈ ਰਹੇ। ਨਵੇਂ ਘਰ ਕੁਛ ਵਿਕ ਰਹੇ ਆ, ਪਰ ਪੁਰਾਣੇ ਘਰਾਂ ਦੀ ਮਾਰਕੀਟ ਸਲੋ ਆ। ਦੂਜੀ ਗੱਲ, ਕਈ ਵਾਰੀ ਲੋਕ ਜਿਹੜੇ ਘਰ ਨੇ ਉਹ ਸ਼ਿਫਟ ਕਰਦੇ ਹੁੰਦੇ ਜਾਂ ਅਪਗ੍ਰੇਡ ਕਰਦੇ ਹੁੰਦੇ ਜਾਂ ਕਹਿ ਲਓ ਚੇਂਜ ਕਰਦੇ। ਇੱਕ ਬੰਦੇ ਨੇ ਘਰ ਲੈ ਲਿਆ, ਉੱਥੇ ਰਹਿ ਲਿਆ 5, 7, 8, 10 ਸਾਲ ਜਾਂ ਕੁਛ ਚਿਰ, ਜਿੰਨਾ ਚਿਰ ਵੀ ਰਹਿ ਲਿਆ, ਉਸ ਤੋਂ ਬਾਅਦ ਫਿਰ ਇੱਕ ਸਮਾਂ ਆਉਂਦਾ, ਉਹਦੇ ਕੋਲੇ ਪੈਸੇ ਵੀ ਆ ਜਾਂਦੇ, ਥੋੜ੍ਹਾ ਜਿਹਾ ਮੂਵ ਕਰ ਜਾਂਦਾ ਦੂਜੇ ਘਰ ਦੇ ਵਿੱਚ। ਇਸ ਵੇਲੇ ਜਿਹੜੇ ਲੋਕਾਂ ਨੇ ਕੋਵਿਡ ਦੇ ਵੇਲੇ ਮਾਰਗੇਜ ਕਰਾਈ ਸੀ, ਉਹ ਇੰਨੀ ਸਸਤੀ ਮਾਰਗੇਜ ਸੀਗੀ, ਇੰਨੇ ਲੋ ਇੰਟਰਸਟ ਰੇਟ ਦੇ ਉੱਤੇ ਸੀਗੀ ਕਿ ਜਿਹੜੀ ਹੁਣ ਅੱਗੇ ਚੱਲ ਕੇ ਉਹ ਅਫੋਰਡ ਹੀ ਨਹੀਂ ਕਰ ਸਕਦੇ ਵੀ ਹੁਣ ਚੇਂਜ ਕਰ ਲੈਣ। ਹੁਣ ਇੰਟਰਸਟ ਰੇਟ ਜ਼ਿਆਦਾ ਹੈ, 3-4 ਗੁਣਾ ਜ਼ਿਆਦਾ ਆ ਕੋਵਿਡ ਨਾਲੋਂ ਤਾਂ ਅਮਰੀਕਾ ਦੇ ਵਿੱਚ। ਮਤਲਬ ਇਹ ਆ ਕਿ ਜਿਹੜਾ ਹੁਣ $2500 ਪੇਮੈਂਟ ਦੇ ਰਿਹਾ, ਅੱਜ ਉਹ ਰੀਫਾਈਨਾਂਸ ਕਰਵਾ ਲਵੇ ਜਾਂ ਅੱਜ ਰੀਫਾਈਨਾਂਸ ਕਿਉਂ ਕਰਵਾਊਗਾ? ਕਿਉਂਕਿ ਘਰ ਬਦਲੂਗਾ ਉਹ। ਮੰਨ ਲਓ ਘਰ ਬਦਲਣਾ ਚਾਹੁੰਦਾ, ਨਵਾਂ ਘਰ ਜਾਂ ਕੁਛ ਵੀ ਲੈ ਲਿਆ, ਜਿਹੜੀ ਉਹਦੀ ਪੇਮੈਂਟ 2500 ਬਣਦੀ ਸੀ, ਉਹ $10,000 ਬਣਨੀ ਮਹੀਨੇ ਦੀ। ਸੋ ਕਿਉਂਕਿ ਲੋਕ ਇੰਨੇ ਲੋ ਇੰਟਰਸਟ ਰੇਟ ਦੇ ਉੱਤੇ ਮਾਰਗੇਜ ਲੈ ਕੇ ਆਪਣੇ ਘਰਾਂ ਦੇ ਵਿੱਚ ਬੈਠੇ ਆ ਉਸ ਸਮੇਂ ਦੇ ਵਿੱਚ, ਉਹ ਸਾਰੇ ਦਾ ਸਾਰਾ ਸੈਗਮੈਂਟ ਹਿੱਲਣਾ ਨਹੀਂ ਚਾਹੁੰਦਾ। ਜੇ ਇੰਟਰਸਟ ਰੇਟ ਥੱਲੇ ਹੁੰਦੇ, ਥੋੜ੍ਹਾ ਬਹੁਤਾ ਫਰਕ ਹੁੰਦਾ, ਫੇਰ ਉਹਨਾਂ ਨੇ ਘਰ ਲੈ ਲੈਣੇ ਸੀ। ਉਹ ਇੱਕ ਅਗਲੀ ਗੱਲ ਇਹ ਆ ਕਿ ਇੰਟਰਸਟ ਰੇਟ ਹਾਈ ਹੋਣ ਕਰਕੇ ਉੱਤੋਂ ਟੈਰਿਫ ਲੱਗ ਗਿਆ, ਟੈਰਿਫ ਦੇ ਨਾਲ ਮਹਿੰਗਾਈ ਹੋ ਗਈ, ਰੌਲਾ ਰੱਪਾ ਪੈ ਗਿਆ, ਲੋਕ ਖਰਚਾ ਕਰਨ ਨੂੰ ਤਿਆਰ ਹੀ ਨਹੀਂ ਆ। ਖਰਚਾ ਕਰਨ ਨੂੰ ਤਿਆਰ ਨਹੀਂ, ਖਾਸ ਤੌਰ ਦੇ ਉੱਤੇ ਵੱਡਾ ਖਰਚਾ ਨਹੀਂ ਕੋਈ ਕਰਨ ਨੂੰ ਤਿਆਰ ਵੀ ਸਾਨੂੰ ਕੋਈ ਵੱਡਾ ਖਰਚਾ ਜਿਹੜਾ ਉਹ ਕਰਨਾ ਪੈ ਜਾਵੇ। ਇਸ ਗੱਲ ਤੋਂ ਅਵੋਇਡ ਕਰ ਰਹੇ ਆ, ਘਰ ਖਰੀਦਣਾ ਤਾਂ ਬਿਲਕੁਲ ਹੀ ਅਫੋਰਡ ਨਹੀਂ ਕਰ ਰਹੇ। ਸੋ ਮਹਿੰਗਾਈ, ਕਿਉਂਕਿ ਇਕਨੋਮੀ ਵੀ ਆਪਾਂ ਨੂੰ ਪਤਾ ਕਿ ਪਿਛਲੇ 3 ਮਹੀਨਿਆਂ ਦੇ ਵਿੱਚ ਸ਼ਰਿੰਕ ਕੀਤੀ ਆ, 25 ਦੇ ਪਹਿਲੇ 3 ਮਹੀਨਿਆਂ ਦੇ ਵਿੱਚ। ਦੂਜਾ, ਟੈਰਿਫ ਲਾਉਣ ਦੇ ਨਾਲ ਜਿਹੜਾ ਸਮਾਨ ਆ ਕੇ ਘਰਾਂ ਦੀ ਘਰ ਬਣਨੇ, ਉੱਥੇ ਅਪਲਾਇੰਸਸ ਆਉਣਾ, ਉੱਥੇ ਮਟੀਰੀਅਲ ਲੱਗਣਾ, ਉਹ ਮਟੀਰੀਅਲ ਮਹਿੰਗਾ ਹੋ ਗਿਆ। 11-12 ਹਜ਼ਾਰ ਡਾਲਰ ਇੱਕ ਘਰ ਪਿੱਛੇ ਕਾਸਟ ਵੱਧ ਗਈ ਬਣਾਉਣ ਦੀ। ਉਹ ਕਾਸਟ ਪਾਸ ਤੇ ਅੱਗੇ ਕਸਟਮਰ ਨੂੰ ਹੀ ਹੋਣੀ ਹੈ, ਉਹ ਘਰ ਹੋਰ ਮਹਿੰਗੇ ਹੋ ਗਏ ਉਹਦੇ ਨਾਲ। ਸੋ ਇਹ ਕਈ ਜਿਹੜੇ ਮੁੱਦੇ ਆ ਉੱਥੇ ਇਸ ਵੇਲੇ ਸਾਹਮਣੇ ਆ ਰਹੇ ਆ, ਜਿਹਦੇ ਕਰਕੇ ਇਸ ਵੇਲੇ ਸੰਕਟ ਆ। ਮਾਰਕੀਟ ਜਿਹੜੀ ਘਰਾਂ ਦੀ ਅਮਰੀਕਾ ਦੇ ਵਿੱਚ ਇਸ ਵੇਲੇ ਠੰਡੀ ਹੋਈ ਹੈ। ਅਗਲੀ ਗੱਲਬਾਤ ਦੋਸਤੋ, ਮੈਟਾ ਯਾਨੀ ਕਿ ਜਿਹੜੀ ਫੇਸਬੁੱਕ ਦੀ ਪੇਰੈਂਟ ਕੰਪਨੀ ਹੈ, ਇੰਸਟਾਗ੍ਰਾਮ ਦੀ, WhatsApp ਦੀ, ਇਹਦੀ ਮੈਮਰੀ ਦੇ ਉੱਤੇ ਸਵਾਲ ਉੱਠ ਰਿਹਾ ਵੀ ਇਹ ਸਾਰਾ ਕੁਝ ਯਾਦ ਰੱਖਦੀ ਆ, ਤੁਹਾਡੀ ਹਰ ਇੱਕ ਚੈਟ, ਤੁਹਾਡੀ ਹਰ ਇੱਕ ਵੌਇਸ, ਤੁਹਾਡਾ ਹਰ ਇੱਕ ਇਮੇਜ ਜਿਹੜਾ ਤੁਸੀਂ ਸ਼ੇਅਰ ਕੀਤਾ, ਤੇ ਉਹ ਮੈਮਰੀ ਫਾਈਲ ਦੇ ਵਿੱਚ ਈਵਨ ਤੁਹਾਡੇ ਜਿਹੜੇ ਪ੍ਰਾਈਵੇਟ ਤੇ ਸੈਂਸਿਟਿਵ ਟੌਪਿਕਸ ਵੀ ਇਹ ਯਾਦ ਰੱਖ ਰਹੀ ਹੈ।
ਤੁਹਾਡੀ ਫੇਸਬੁੱਕ, ਇੰਸਟਾਗ੍ਰਾਮ ਦਾ ਡਾਟਾ, ਜੇ ਤੁਸੀਂ ਸਾਈਨ ਅਪ ਕੀਤਾ ਆ ਫੇਸਬੁੱਕ ਜਾਂ ਇੰਸਟਾਗ੍ਰਾਮ ਨੂੰ ਯੂਜ਼ ਕਰਕੇ, ਮੈਟਾ AI ਤੁਹਾਡੀ ਪਰਸਨਲ ਇਨਫੋਰਮੇਸ਼ਨ ਤੁਹਾਡੇ ਇਹਨਾਂ ਪਲੇਟਫਾਰਮਸ ਤੋਂ ਤੁਹਾਡੇ ਜਿਹੜੇ ਰਿਸਪੌਂਸ ਕਸਟਮਾਈਜ਼ ਕਰਨ ਦੇ ਲਈ ਵਰਤ ਰਹੀ ਹੈ। ਤੁਹਾਡੀ ਚੈਟ ਨੂੰ ਇਹ ਆਪਣੇ ਆਪ ਨੂੰ ਟ੍ਰੇਨ ਕਰਨ ਲਈ ਵੀ ਵਰਤਦੀ ਹੈ। ਜਿਹੜੀ ਤੁਹਾਡੀ ਗੱਲਬਾਤ ਆ, ਉਹਨੂੰ ਸੁਣ ਕੇ ਤੇ ਇਹ ਤੁਹਾਨੂੰ ਉਸ ਕਿਸਮ ਦੀਆਂ ਐਡ ਤੇ ਸਾਰਾ ਕੁਝ, ਜਿਹੜੀ ਫਿਊਚਰ ਐਡਸ ਤੁਹਾਨੂੰ ਕਿੱਦਾਂ ਦੀਆਂ ਦਿਖਾਉਣੀਆਂ, ਤੁਸੀਂ ਕੀ ਕਰਨਾ ਆ। ਇਸੇ ਤਰੀਕੇ ਦੇ ਨਾਲ ਜਿਹੜੀ ਸ਼ੇਅਰਡ ਚੈਟਸ ਆ, ਉਹ ਬਾਈ ਡਿਫਾਲਟ ਹੀ ਪਬਲਿਕ ਆ। ਜੇ ਤੁਸੀਂ ਸ਼ੇਅਰ ਹਿੱਟ ਕਰਦੇ ਆ, ਕੋਈ ਗੱਲਬਾਤ ਜਿਹੜੀ ਆ ਉਹ ਪਬਲਿਕ ਹੋ ਜਾਂਦੀ ਆ ਤੇ ਐਪ ਉਸ ਟੈਬ ਨੂੰ ਵੀ ਡਿਸਕਵਰ ਕਰ ਲੈਂਦੀ ਆ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਸਿਰਫ ਤੁਹਾਡੇ ਫਰੈਂਡਸ ਨੂੰ ਹੀ ਜਿਹੜੀ ਵਿਜ਼ੀਬਲ ਆ। ਸੋ ਇੱਕ ਵਾਰੀ ਫੇਰ ਇਹਦੇ ਉੱਤੇ ਚਿੰਤਾ ਆ ਕਿ ਕਿੰਨੀ ਕੁ ਬੰਦੇ ਦੀ ਪ੍ਰਾਈਵੇਸੀ ਹੈ ਤੇ ਕੀ ਕੀ ਫੋਨ ਤੇ ਇਹਨਾਂ ਐਪਸ ਦੇ ਨਾਲ ਹੋ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਲਈ।